ਇੱਕ ਹੋਰ ਸੱਚ ਨਿਕਲ ਕੇ ਸਾਹਮਣੇ ਆਇਆਗਾ। kimmi ਦਾ ਰੋ ਰੋ ਕੇ ਇਹ ਕਹਿਣਾਗਾ, ਇੱਕ ਰਿਕਾਰਡਿੰਗ ਸਾਹਮਣੇ ਆਈ ਆ, ਸਨੇਹਾ ਨੇ ਹੋਰ ਰਿਕਾਰਡਿੰਗ ਸ਼ੇਅਰ ਕੀਤੀ ਆ ਜਿਹਦੇ ਵਿੱਚ kimmi ਦਾ ਕਹਿਣਾ ਕਿ Pawan ਦੇ ਨਾਲ ਮੈਂ ਨਰਕ ਭਰੀ ਜ਼ਿੰਦਗੀ ਜੀ ਰਹੀ ਸੀ, ਮੈਂ ਉਹਦੇ ਨਾਲ ਖੁਸ਼ ਨਹੀਂ ਸੀ, ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਤੈਨੂੰ ਪਤਾ ਕਿ ਮੈਂ ਕਿੰਨੀ ਦਰਦ ਸਹਿ ਰਹੀ ਸੀ, ਮੈਨੂੰ ਬਹੁਤ ਤਕਲੀਫ ਹੁੰਦੀ ਸੀ, ਮੈਂ ਖੁਸ਼ ਨਹੀਂ ਸੀ, ਮੈਂ ਅੰਦਰੇ ਅੰਦਰ ਘੁੱਟ ਰਹੀ ਸੀ। ਜੀ ਬਿਲਕੁਲ, ਇਹ ਸਭ ਕੁਝ kimmi ਦਾ ਕਹਿਣਾ। ਤਾਂ ਫਿਰ ਜੋ ਸੋਸ਼ਲ ਮੀਡੀਆ ਤੇ ਲੋਕਾਂ ਦੇ ਸਾਹਮਣੇ ਵਲੌਗਾਂ ਦੇ ਵਿੱਚ ਦਿਖਾਇਆ ਜਾ ਰਿਹਾ ਉਹ ਕੀ ਹੈ? ਕਿ ਵਾਕਈ ਹੀ kimmi ਤੇ ਹੱਥ ਚੱਕਦਾ ਸੀ Pawan? ਕਿ ਵਾਕਿਆ ਹੀ kimmi ਨਰਕ ਭੋਗ ਰਹੀ ਸੀ Pawan ਦੇ ਨਾਲ ਵਿਆਹ ਕਰਾ ਕੇ? ਜੇ ਇਹ ਸਭ ਸੱਚ ਆ ਤਾਂ ਵਲੌਗਾਂ ਦੇ ਵਿੱਚ ਕੀ ਹੈ? ਵਲੌਗਾਂ ਦੇ ਵਿੱਚ ਖੁਸ਼ ਇਨਸਾਨ ਕਿਵੇਂ ਦਿਖ ਸਕਦਾ ਹੈ? ਦਿਖਾਵਾ ਕਰਨ ਦੇ ਲਈ, ਵਿਊ ਲੈਣ ਦੇ ਲਈ ਲੋਕ ਇੰਨਾ ਦਿਖਾਵਾ ਤਾਂ ਨਹੀਂ ਕਰ ਸਕਦੇ। ਮਤਲਬ ਵੀ ਇਹ ਸਭ ਕੁਝ ਹੁਣ ਪਹਿਲਾਂ ਤਾਂ ਉਹਨੇ ਸਨੇਹਾ ਨੂੰ ਇਹ ਚੀਜ਼ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਵੀ ਸਨੇਹਾ ਗਲਤ ਆ, ਹਨਾ, ਉਹਨੂੰ ਕਨ- ਕਿਹਾ ਵੀ ਤੂੰ ਮੰਨ, ਉਹਨੂੰ ਇਨਸਿਸਟ ਕੀਤਾ, ਉਹਨੂੰ ਕੋਸ਼ਿਸ਼ ਕਰ ਰਹੀ ਸੀ ਵੀ ਤੂੰ ਮੰਨ ਵੀ ਹਾਂ ਤੂੰ ਮੈਨੂੰ ਧੱਕੇ ਨਾਲ ਰੂਮ 'ਚ ਵਾੜਿਆ, ਧੱਕੇ ਨਾਲ ਡਰਿੰਕ ਕਰਵਾਈ। ਦੂਸਰੇ ਪਾਸੇ ਉਹ ਹੁਣ ਜਦੋਂ ਇੱਧਰ ਕੋਈ ਚਾਰਾ ਨਹੀਂ ਚੱਲਿਆ ਤਾਂ ਉਹ ਹੁਣ Pawan ਨੂੰ ਮਾੜਾ ਬਣਾਉਣ ਲੱਗ ਗਈ, ਜਦਕਿ Pawan ਉਹਦੇ ਸੁਪਨੇ ਪੂਰੇ ਕਰਨ ਦੀ ਖਾਤਰ ਬਾਹਰ ਗਿਆ ਸੀ। ਤਾਂ ਕੀ ਹੈ ਸੱਚ? ਕਿ ਵਾਕਈ Pawan ਦੇ ਨਾਲ kimmi ਦਾ ਰਿਸ਼ਤਾ ਇੱਦਾਂ ਦਾ ਸੀ? ਕੀ ਹੈ ਝੂਠ? ਆਪਾਂ ਇਸ ਵੀਡੀਓ ਦੇ ਵਿੱਚ ਪੂਰੀ ਗੱਲਬਾਤ ਕਰਾਂਗੇ, ਪੂ- ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਨੂੰ ਸਟਾਰਟ। ਹਾਂਜੀ, ਤਾਂ ਇੰਨਾ ਕੁਝ ਹੋਣ ਤੋਂ ਬਾਅਦ kimmi ਦਾ ਜਿਹੜਾ Pawan ਸੀਗਾ, Pawan ਯਾਨੀ ਕਿ kimmi ਦਾ ਹਸਬੈਂਡ, ਉਹਨੇ ਲਾਈਵ ਹੋ ਕੇ ਕੁਝ ਗੱਲਾਂ ਜਿਹੜੀਆਂ ਹੈਗੀਆਂ ਲੋਕਾਂ ਦੇ ਸਾਹਮਣੇ ਰੱਖੀਆਂ। ਉਹਨਾਂ ਨੇ ਲੋਕਾਂ ਨੂੰ ਕੀ ਕਿਹਾ ਆਪਣੇ ਇਸ ਰਿਸ਼ਤੇ ਬਾਰੇ, ਆਪਣੇ ਇਸ ਰਿਸ਼ਤੇ ਦੇ ਟੁੱਟਣ ਦੀ ਵਜ੍ਹਾ ਉਹਨਾਂ ਨੇ ਕੀ ਦਿੱਤੀ ਆ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ। ਤੇ ਦੂਜੇ ਪਾਸੇ ਉਹ ਸਨੇਹਾ ਨੂੰ ਜ਼ਿੰਮੇਦਾਰ ਮੰਨ ਰਿਹਾ ਜਾਂ ਨਹੀਂ ਮੰਨ ਰਿਹਾ, ਇਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਕਲੀਅਰ ਕਰੂੰਗੀ। ਤੇ ਸਨੇਹਾ ਨੂੰ ਧਮਕੀਆਂ ਆ ਰਹੀਆਂ ਨੇ। ਸਨੇਹਾ ਨੇ ਇੱਕ ਹੋਰ ਲਾਈਵ ਹੋ ਕੇ ਲੋਕਾਂ ਨੂੰ ਗੱਲ ਦੱਸੀ ਹੈ ਤੇ ਮੈਂ ਤੁਹਾਨੂੰ ਜਿਹੜੀ ਹੈਗੀ ਇਸ ਵੀਡੀਓ ਦੇ ਵਿੱਚ ਪੂਰੀ ਕਲਿੱਪ ਉਹ ਦਿਖਾਉਂਗੀ। ਵੀਡੀਓ ਨਾਲ ਬਣੇ ਰਹੋ, ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਤਾਂ ਕਰਦੇ ਆਪਾਂ ਵੀਡੀਓ ਨੂੰ ਸਟਾਰਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Jaspreet Kaur ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਮੇਰੇ YouTube channel ਤੇ। ਸੋ ਆਪਾਂ ਅੱਜ ਫੇਰ kimmi Pawan ਦੀ ਜਿਹੜੀ ਹੈਗੀ ਆ ਡਾਈਵੋਰਸ ਦਾ ਕਾਰਨ ਜਿਹੜਾ ਸੀਗਾ, ਜਿਵੇਂ ਆਪਾਂ ਨੂੰ ਪਤਾ ਕਿ ਪਿੱਛੇ ਜੇ ਕੀ ਹੋਇਆ, ਤਾਂ ਜ਼ਿਆਦਾ ਆਪਾਂ ਡਿਟੇਲ ਦੇ ਵਿੱਚ ਨਹੀਂ ਜਾਣਾ ਇਸ ਵਾਰ, ਆਪਾਂ ਟੂ the point ਗੱਲ ਕਰਨੀ ਹੈ। ਤਾਂ ਦੇਖੋ, Pawan ਜਿਹੜਾ ਹੈਗਾ ਹੁਣ ਉਹ ਟੁੱਟ ਚੁੱਕਿਆ, ਕਿਉਂਕਿ Pawan ਨੇ ਇੱਕ ਪੋਸਟ ਪਾਈ ਹੈ, ਮੈਂ ਸਾਈਡ ਤੇ ਮਤਲਬ ਕਿ ਉਹਦਾ ਜਿਹੜਾ ਸਕਰੀਨਸ਼ਾਟ ਹੈਗਾ ਉਹ ਲਾ ਦਿੰਨੀ ਆ। Pawan ਨੇ ਆਪਣੀ ਇੰਸਟਾ ਤੇ ਇੱਕ ਸਟੋਰੀ ਜਿਹੜੀ ਸੀਗੀ ਉਹ ਪਾਈ ਆ, ਉਸ ਸਟੋਰੀ ਦਾ ਸਕਰੀਨਸ਼ਾਟ ਲੈ ਕੇ ਫਿਰ ਸਨੇਹਾ ਨੇ ਪਾਇਆ। ਉਸ ਤੋਂ ਬਾਅਦ ਸਨੇਹਾ ਵੀ ਲਾਈਵ ਹੋਈ ਆ।
ਤਾਂ ਉਹਦਾ ਕਹਿਣਾ ਕਿ ਸਾਡੇ ਵਿੱਚ ਜੋ ਕੁਝ ਵੀ ਸੀਗਾ ਉਹ ਖਤਮ ਹੋ ਚੁੱਕਿਆ, ਅਸੀਂ ਅਲੱਗ ਹੋ ਚੁੱਕੇ ਹਾਂ, ਠੀਕ ਹੈ, ਤੇ ਰੱਬ ਨੂੰ ਸ਼ਾਇਦ ਸਾਡਾ ਸਾਥ ਇੱਥੋਂ ਤੱਕ ਹੀ ਮਨਜ਼ੂਰ ਸੀ। ਇੱਕ ਟਾਈਮ ਸੀ ਜਦੋਂ ਅਸੀਂ ਇੱਕ ਦੂਜੇ ਦੇ ਬਿਨਾਂ ਇੱਕ ਮਿੰਟ ਨਹੀਂ ਰਹਿੰਦੇ ਸੀ, ਪਰ ਆ ਜੋ ਕੁਝ ਵੀ ਹੋ ਗਿਆ ਤੇ ਕਿਸੇ ਨੂੰ ਕੋਈ ਮਾੜਾ ਚੰਗਾ ਨਾ ਬੋਲੋ, ਕਿਸੇ ਨੂੰ ਬਲੇਮ ਨਾ ਕਰੋ, ਇਹਦੇ ਵਿੱਚ ਸੁਨੇਹਾ ਦਾ ਕੋਈ ਕਸੂਰ ਨਹੀਂ। ਉਹਨੇ ਸਾਫ਼-ਸਾਫ਼ ਇਹ ਲਿਖਿਆ ਵੀ ਸੁਨੇਹਾ ਦਾ ਕਿਤੇ ਕੋਈ ਕਸੂਰ ਨਹੀਂ। ਵੈਸੇ ਦੇਖਿਆ ਜਾਵੇ ਤਾਂ ਗੱਲ ਵੀ ਸਹੀ ਹੈ, ਠੀਕ ਹੈ, ਸੁਨੇਹਾ ਨੇ ਜੋ ਕੀਤਾ ਸੋ ਕੀਤਾ, ਪਰ ਜੇ ਉਹ ਸਹੀ ਹੁੰਦੀ, ਜੇ ਉਹ ਉਸ ਰੂਮ ਦੇ ਵਿੱਚ ਨਾ ਜਾਂਦੀ ਤਾਂ ਕੁਛ ਨਾ ਹੁੰਦਾ, ਕਿਉਂਕਿ ਜਦੋਂ ਕਹਿੰਦੇ ਹੁੰਦੇ ਆ ਨਾ ਵੀ ਘਰ ਦਾ ਆਪਣਾ ਹੀ ਸਿੱਕਾ ਖੋਟਾ ਹੋਵੇ ਤਾਂ ਫਿਰ ਬਾਹਰ ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ। ਤਾਂ Pawan ਨੇ ਸਾਫ਼-ਸਾਫ਼ ਇਹ ਕਹਿਤਾ ਵੀ ਸਾਨੂੰ ਜਿਉਣ ਦਿਓ, ਠੀਕ ਹੈ, ਖੁਸ਼ ਰਹਿਣ ਦਿਓ ਸਾਨੂੰ, ਅਸੀਂ ਖੁਸ਼ ਹਾਂ, ਅਸੀਂ ਆਪਣੀ ਖੁਸ਼ੀ ਦੇ ਲਈ ਸੈਪਰੇਟ ਹੋਏ ਹਾਂ। ਤੁਸੀਂ ਪੜ੍ਹ ਸਕਦੇ ਹੋ, ਮੈਂ ਸਕਰੀਨਸ਼ਾਟ ਸਾਈਡ ਤੇ ਐਡ ਕਰਤਾ। ਤਾਂ ਉਹਦਾ ਕਹਿਣਾ ਵੀ ਅਸੀਂ ਅਲੱਗ ਹੋ ਕੇ ਹੀ ਖੁਸ਼ ਰਹਿ ਸਕਦੇ ਹਾਂ, ਕਿਉਂਕਿ ਜਿਹੜੀ ਉਹਦੀ ਵਾਈਫ ਹੈ, ਉਹਦੇ ਜਿਹੜੇ ਮਤਲਬ ਕਿ ਕਹਿਣ ਦਾ ਮਤਲਬ ਹੈਗਾ ਉਹਦਾ ਭਾਵ, ਜੋ ਉਹਦਾ ਰਿਲੇਸ਼ਨ ਸੀਗਾ ਉਹ ਇਹਦੇ ਨਾਲ ਸੱਚਾ ਤਾਂ ਹੈ ਨਹੀਂ ਸੀ। Pawan ਦਾ ਕਹਿਣਾ ਕਿ ਮੈਂ ਜਿਹੜਾ ਹੈਗਾ ਇਹਦਾ ਸੁਪਨਾ ਪੂਰਾ ਕਰਨ ਦੇ ਵਾਸਤੇ, ਕਿਉਂਕਿ kimmi ਚਾਹੁੰਦੀ ਸੀ ਵੀ ਫੋਰਨ ਜਾਣਾ, ਇਹਦੇ ਮਾਪਿਆਂ ਦਾ ਸੁਪਨਾ ਸੀ ਵੀ ਫੋਰਨ ਜਾਣਾ, ਇਸ ਕਰਕੇ ਮੈਂ ਫੋਰਨ ਗਿਆ, ਸਿਰਫ kimmi ਦਾ ਸੁਪਨਾ ਪੂਰਾ ਕਰਨ ਦੀ, ਵੀ ਇਹਨੂੰ ਕੀ ਘਾਟ ਰਹਿ ਗਈ ਸੀ ਜੋ ਇਹਨੂੰ ਇਹੋ ਜਿਹਾ ਕੁਝ ਕਰਨਾ ਪਿਆ। ਤਾਂ ਦੂਜੇ ਪਾਸੇ ਸੁਨੇਹਾ ਨੇ ਉਹਦਾ ਸਕਰੀਨਸ਼ਾਟ ਲੈ ਕੇ ਜੋ ਸਟੋਰੀ ਪਾਈ ਸੀ Pawan ਨੇ, ਉਹਨੇ ਵੀ ਇਹ ਸਕਰੀਨਸ਼ਾਟ ਆਪਣੀ ਸਟੋਰੀ ਤੇ ਸ਼ੇਅਰ ਕੀਤਾ ਤੇ ਇੱਕ ਕਲਿੱਪ ਐਡ ਕਰਦੀ ਆ, ਆ ਦੇਖਿਓ ਜ਼ਰਾ,
ਵੀ ਆਹ ਕਰ ਦਾਂਗੇ, ਮਾਰ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ ਕਿ ਤੂੰ ਕੁੜੀ ਦੀ ਵੀਡੀਓ ਲੀਕ ਕੀਤੀ ਆ, ਤੂੰ ਆਹ ਕਰਤਾ, ਤੂੰ ਉਹ ਕਰਤਾ। ਵੀਡੀਓ ਲੀਕ ਕਰਨ ਦੇ ਵਿੱਚ ਤੇ ਕਿਸੇ ਨੂੰ ਭੇਜਣ ਦੇ ਵਿੱਚ ਬਹੁਤ ਫਰਕ ਹੈ। ਮੇਰਾ ਕੀ ਇੰਟੈਂਸ਼ਨ ਸੀ ਭੇਜਣ ਦਾ ਮੈਨੂੰ ਪਤਾ ਆ। ਜੇ ਫਰੈਸ਼ੀ ਨੇ ਵੀ ਲੀਕ ਕਰਨੀ ਹੁੰਦੀ ਤੇ ਮੈਨੂੰ ਲੱਗਦਾ ਇਹ ਵੀਡੀਓ ਨੌਂ ਮਹੀਨੇ ਪਹਿਲਾਂ ਹੀ ਆ ਜਾਣੀ ਸੀ। ਜੇ ਇਹ ਲੀਕ ਦੇ ਪਰਪਸ ਨਾਲ ਭੇਜੀ ਹੁੰਦੀ ਕਿਸੇ ਨੂੰ, ਲੀਕ ਹੁੰਦਾ ਆ ਸੋਸ਼ਲ ਮੀਡੀਆ ਤੇ ਲੀਕ ਕਰਨਾ, ਕਿਸੇ ਨੂੰ ਵੀਡੀਓ ਭੇਜਣਾ ਲੀਕ ਕਰਨਾ ਨਹੀਂ ਕਹਿੰਦੇ।
ਸੁਣੀ ਚੱਲੋ ਧਿਆਨ ਨਾਲ ਸੁਨੇਹਾ ਦਾ ਕੀ ਕਹਿਣਾ।
ਤੇ ਮੈਂ ਇਸੇ ਕੰਸਰਨ ਨਾਲ ਹੀ ਭੇਜੀ ਸੀ ਕਿ ਪਲੀਜ਼ ਮੇਰਾ ਇਹਦੇ ਵਿੱਚ ਕੋਈ ਕਸੂਰ ਨਹੀਂ ਆ, this is the proof and kimmi ਨੂੰ ਦੱਸ ਦਿਓ ਇਹ ਚੀਜ਼ ਵੀ ਮੇਰੇ ਕੋਲ ਸਾਰਾ ਕੁਝ ਹੈਗਾ ਆ ਵਿਦ ਐਵਰੀਥਿੰਗ, ਸੋ ਪਲੀਜ਼ ਕਿਸੇ ਤੇ ਐਲੀਗੇਸ਼ਨ ਲਾਓ, ਬੈਟਰ ਹੈ ਆਪਣੀ ਗਲਤੀ ਐਡਮਿਟ ਕਰਕੇ ਤੁਸੀਂ ਚੁੱਪ ਹੋ ਜਾਓ, ਕਿਸੇ ਦਾ ਕੁਝ ਨਹੀਂ ਜਾਊਗਾ, ਕਿਸੇ ਦਾ ਕੁਝ ਘਰ ਨਹੀਂ ਉੱਜੜਨ ਲੱਗਾ, ਗੱਲ ਇੱਥੇ ਦੀ ਇੱਥੇ ਹੀ ਰਹਿ
ਤਾਂ ਦੇਖੋ ਸੁਨੇਹਾ ਸਾਫ਼-ਸਾਫ਼ ਜਿਹੜਾ ਹੈਗਾ ਹੁਣ ਆਪਣਾ ਪੱਲਾ ਝਾੜ ਰਹੀ ਆ, ਠੀਕ ਆ, ਸਫਾਈ ਦੇ ਰਹੀ ਆ। ਆ ਦੇਖੋ, ਸੁਣੀ ਚੱਲਿਓ।
ਜਾਊਗੀ। ਮੈਨੂੰ ਨਹੀਂ ਪਤਾ ਅੱਜ ਗੱਲ ਕਿਉਂ ਬਾਹਰ ਆਈ, ਕਿਸ ਕੰਸਰਨ ਨਾਲ ਬਾਹਰ ਆਈ, ਇਸ ਗੱਲ ਦਾ ਜਵਾਬ ਮੈਂ ਨਹੀਂ ਦੇ ਸਕਦੀ। ਬਟ ਜਿਹਨੂੰ ਵੀਡੀਓ ਭੇਜੀ ਆ, ਜੇ ਉਹਨੇ ਵੀ ਲੀਕ ਕਰਨੀ ਹੁੰਦੀ ਅੱਜ ਤੋਂ ਦਸ ਮਹੀਨੇ ਪਹਿਲਾਂ ਕਰ ਦਿੰਦਾ।
ਹੂੰ
ਜੇ ਮੈਂ ਲੀਕ ਕਰਨੀ ਹੁੰਦੀ ਫਿਰ ਮੇਰੇ ਕੋਲ ਤਾਂ ਸਾਲ ਦੀ ਪਈ ਆ, ਅੱਜ ਤੱਕ ਮੇਰੇ ਥਰੂ ਲੀਕ ਨਹੀਂ ਹੋਈ।
ਤਾਂ ਸੁਨੇਹਾ ਦਾ ਕਹਿਣਾਗਾ ਕਿ ਉਹਦੇ ਹਸਬੰਡ ਨੇ, ਮਤਲਬ Pawan ਨੇ ਵੀ ਇਹ ਚੀਜ਼ ਕਹਿਤੀ, kimmi ਦੀ ਫੈਮਿਲੀ ਨੇ, ਮਤਲਬ ਇਨ ਲਾਅ ਫੈਮਿਲੀ ਨੇ ਵੀ ਇਹ ਚੀਜ਼ ਕਹਿਤੀ ਵੀ ਮੈਂ ਕਿਤੇ ਗਲਤ ਨਹੀਂ।
ਲੀਕ ਕਿਹਨੂੰ ਕਹਿੰਦੇ ਆ ਤੇ ਕਿਸੇ ਨੂੰ।
ਉਹ ਕਹਿੰਦੀ ਵੀ ਮੈਨੂੰ ਧਮਕੀਆਂ ਆ ਰਹੀਆਂ, ਮੇਰੀ ਜਾਨ ਨੂੰ ਖਤਰਾ, ਵੀ ਮੈਂ ਇਹ ਸਾਰਾ ਕੁਛ ਸਿਰਫ ਮਤਲਬ ਮੇਰੇ ਕੋਲ ਇੱਕ ਸਾਲ ਪਹਿਲਾਂ ਦਾ ਇਹ ਸਭ ਕੁਛ ਪਿਆ ਸੀ, ਪਰ ਮੈਂ ਕੋਈ ਵੀ ਚੀਜ਼ ਜਿਹੜੀ ਸੀਗੀ ਉਹ ਵਾਇਰਲ ਨਹੀਂ ਕੀਤੀ ਕਿਉਂਕਿ ਮੈਂ ਇਹਨੂੰ ਐਕਸਪੋਜ਼ ਨਹੀਂ ਕਰਨਾ ਚਾਹੁੰਦੀ ਸੀ। ਜਦ ਇਹਨੇ ਮੇਰਾ ਬੇ ਮਤਲਬ ਜਾਣ ਬੁੱਝ ਕੇ ਨਾਮ ਲਿਆ, ਇਸ ਕਰਕੇ ਮੈਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਲੋਕਾਂ ਦੇ ਸਾਹਮਣੇ ਰੱਖੀਆਂ, ਠੀਕ ਹੈ। ਤੇ ਹੁਣ Pawan ਨੇ ਵੀ ਸਾਫ਼-ਸਾਫ਼ ਇਹ ਕਹਿਤਾ ਵੀ ਸੁਨੇਹਾ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ।
ਤਾਂ ਦੇਖੋ, ਮੈਂ ਇੱਕ ਚੀਜ਼ ਕਹਿਣਾ ਚਾਹੁੰਦੀ ਆ ਵੀ ਉਹਦਾ ਕਹਿਣਾ ਸੁਨੇਹਾ ਦਾ ਵੀ ਮੇਰੇ ਕਰਕੇ ਰਿਸ਼ਤਾ ਖਰਾਬ ਨਹੀਂ ਹੋਇਆ, ਤਾਂ ਰਿਸ਼ਤਾ ਖਰਾਬ ਤਾਂ ਕਿਤੇ ਨਾ ਕਿਤੇ ਸੁਨੇਹਾ ਦੀ ਵੀ ਗਲਤੀ ਆ, ਠੀਕ ਹੈ। ਤੇ ਦੂਸਰੀ ਗੱਲ, ਮੈਂ ਤੁਹਾਨੂੰ ਇੱਕ ਹੋਰ ਰਿਕਾਰਡਿੰਗ ਸੁਣਾਉਣੀ ਆ ਜਿਹਦੇ ਵਿੱਚ ਸੁਨੇਹਾ ਨੇ ਰਿਕਾਰਡਿੰਗ ਸੁਣਾਈ ਆ। ਸੁਨੇਹਾ ਕੋਲੇ ਰੋ ਰਹੀ ਆ ਆ ਸਾਰਾ ਕੁਝ ਹੋਣ ਤੋਂ ਬਾਅਦ ਜਿਹੜੀ kimmi ਹੈ, kimmi ਰੋ ਰਹੀ ਹੈ ਸੁਨੇਹਾ ਦੇ ਕੋਲੇ, ਉਹਨੂੰ ਇਹ ਕਹਿ ਰਹੀ ਆ ਵੀ ਪਲੀਜ਼ ਤੂੰ ਮੇਰੇ ਨਾਲ ਖੜ, ਮੇਰਾ ਸਾਥ ਦੇ, ਮੈਨੂੰ ਯਕੀਨ ਸੀ ਤੂੰ ਮੇਰਾ ਸਾਥ ਦੇਵੇਂਗੀ, ਇਸ ਕਰਕੇ ਮੈਂ ਤੇਰਾ ਨਾਂ ਲੈਤਾ, ਤੂੰ ਸਿਚੁਏਸ਼ਨ ਨੂੰ ਸੰਭਾਲ, ਤੂੰ ਇਹ ਕਹਿ ਵੀ ਜੋ ਵੀ ਕੀਤਾ ਮੈਂ ਕੀਤਾ, ਵੀ kimmi ਆਪਣੀ ਮਰਜ਼ੀ ਨਾਲ ਨਹੀਂ ਗਈ ਸੀ। ਹੁਣ ਬਈ ਇਹ ਤਾਂ ਗਲਤ ਗੱਲ ਆ ਵੀ ਜੇ ਆਪਾਂ ਕਿਸੇ ਨੂੰ ਇਹ ਚੀਜ਼ ਕਹਿਣ ਨੂੰ ਕਵਾਂਗੇ, ਕੋਈ ਆਪਣੇ ਆਪ ਨੂੰ ਗਲਤ ਕਿਉਂ ਸਾਬਿਤ ਕਰੂਗਾ? ਚਾਹੇ ਉਹ ਹੋਊਗਾ ਵੀ, ਉਹ ਤਾਂ ਵੀ ਨਹੀਂ ਮੰਨੂਗਾ। ਚੋਰ ਕਦੇ ਕਹੂਗਾ ਮੈਂ ਚੋਰੀ ਕੀਤੀ ਹੈ? ਦੋਸਤੀ ਆਪਣੀ ਥਾਂ, ਇਹੋ ਜਿਹੀ ਐਕਸਪੈਕਟੇਸ਼ਨਸ ਕਿਸੇ ਤੋਂ ਰੱਖਣੀ ਨਹੀਂ ਚਾਹੀਦੀ। ਹੁਣ ਹੋਰ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ, ਮੈਂ ਤੁਹਾਨੂੰ ਇੱਕ ਰਿਕਾਰਡਿੰਗ ਸੁਣਾਉਣ ਜਾ ਰਹੀ ਹਾਂ। kimmi ਦਾ ਇਹ ਕਹਿਣਾ ਕਿ ਉਹ ਬਹੁਤ ਨਰਕ ਭੋਗ ਰਹੀ ਆ, Pawan ਉਹਨੂੰ ਕੁੱਟਦਾ ਸੀ, ਐਰਾ ਵਗੈਰਾ ਇਹ ਸਭ ਕੁਝ, ਮਤਲਬ ਇਸ ਕਰਕੇ ਉਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਕਰ ਰਹੀ ਸੀ। ਬਈ ਹੁਣ ਤੱਕ ਫਿਰ ਸੋਸ਼ਲ ਮੀਡੀਆ ਤੇ ਕੀ ਸੀ? ਵਲੌਗ ਜਿਹੜੇ ਪਾ ਰਹੀ ਸੀ, ਕੁੱਟ ਖਾ ਕੇ ਫਿਰ ਸਹੀ ਹੋ ਜਾਂਦੀ ਸੀ। ਜੇ ਉਹਦੇ ਨਾਲ ਉਹ ਨਰਕ ਭੋਗ ਰਹੀ ਸੀ, ਉਹਦੇ ਨਾਲ ਕੀ ਕੁਝ ਹੁੰਦਾ ਸੀ, ਉਹ ਕਹਿੰਦੀ ਮੇਰੇ ਨਾਲ ਮੈਂ ਬਹੁਤ ਕੁਝ ਬਰਦਾਸ਼ਤ ਕਰ ਰਹੀ ਸੀ, ਫਿਰ ਉਹ ਖੁਸ਼ ਕਿਵੇਂ ਰਹਿ ਲੈਂਦੀ ਸੀ? ਇੰਸਟਾ ਦੀਆਂ ਰੀਲਸ ਦੇ ਵਿੱਚ ਖੁਸ਼ੀ-ਖੁਸ਼ੀ ਕਿੱਦਾਂ ਆ ਜਾਂਦੀ ਸੀ? ਇਨਸਾਨ ਦੀ ਜ਼ਿੰਦਗੀ ਦੇ ਵਿੱਚ ਜੋ ਹੁੰਦਾ, ਇਨਸਾਨ ਉਸੇ ਤਰੀਕੇ ਦੇ ਨਾਲ ਲੋਕਾਂ ਦੇ ਸਾਹਮਣੇ ਆਉਂਦਾ। ਫਿਰ ਇਹਦਾ ਮਤਲਬ ਇਹ ਜਿਹੜੇ ਕੁਝ ਵਲੌਗਰਸ ਨੇ ਇਹ ਦੋਗਲੇ ਨੇ, ਘਰ ਦੇ ਵਿੱਚ ਕੁਝ ਹੋਰ ਤੇ ਬਾਹਰ ਕੁਝ ਹੋਰ, ਸਿਰਫ ਕੰਟੈਂਟ ਦੇ ਕਰਕੇ, ਪੈਸੇ ਕਮਾਉਣ ਦੇ ਕਰਕੇ, ਵਿਊ ਲੈਣ ਦੀ ਕਰਕੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਸੀ। ਆ ਰਿਕਾਰਡਿੰਗ ਸੁਣਿਓ,
ਸੀਗਾ। ਪਰ ਜਦੋਂ ਮੈਂ ਸਾਰਾ ਕੁਝ ਆਪਣੀਆਂ ਅੱਖਾਂ ਮੂਹਰੇ ਟੁੱਟਦਾ ਦੇਖਦਾ ਨਾ, ਉਦੋਂ ਬੰਦੇ ਨੂੰ ਕੁਛ ਨਹੀਂ ਸੋਚਦਾ, ਉਦੋਂ ਬੰਦੇ ਨੂੰ ਆਪਣੇ ਘਰ ਦੇ ਤੱਕ ਨਹੀਂ ਦੇਖਦੇ ਹੁੰਦੇ ਆ।
ਸੁਣੀ ਚਲੋ ਧਿਆਨ ਨਾਲ।
ਪਰ ਫਿਰ ਮੈਨੂੰ ਨਹੀਂ ਕਹਿਣਾ ਚਾਹੁੰਦੀ ਹਾਂ। ਮੈਨੂੰ ਨਹੀਂ ਪਤਾ ਕਿ ਵੀ ਮੈਂ ਰੋਜ਼ ਮੇਰਾ ਆਹ ਕੁਝ ਕਰਦਾ।
ਹੂੰ
ਦੁਆ ਕਰ ਪਲੀਜ਼, ਮੈਂ ਤੇਰਾ ਸਾਥ ਮੰਗਦੀ, ਮੈਨੂੰ ਕੁਛ ਨਾ ਹੋਇਆ, ਪਰ ਪਲੀਜ਼ ਮੇਰੀ ਕੰਡੀਸ਼ਨ ਸਮਝਣ ਦੀ ਕੋਸ਼ਿਸ਼ ਕਰ।
ਹੂੰ ਤਾਂ ਤੁਸੀਂ ਸੁਣ ਸਕਦੇ ਹੋ ਕਿੱਦਾਂ ਰੋ ਰੋ ਕੇ ਰੋ ਰੋ ਕੇ ਹਨਾ ਸੁਨੇਹਾ ਦੇ ਸਾਹਮਣੇ ਉਹ ਇਹ ਚੀਜ਼ ਕਹਿ ਰਹੀ ਆ ਵੀ ਤੂੰ ਮੰਨ ਜਾ ਵੀ ਹਾਂ ਤੂੰ ਇਹ ਕੀਤਾ, ਵੀ ਮੇਰੇ ਤੇ ਗੱਲ ਨਾ ਆਵੇ, ਮੇਰਾ ਰਿਸ਼ਤਾ ਜਿਹੜਾ ਸੀਗਾ ਮੈਨੂੰ, ਮੈਂ ਨਰਕ ਭੋਗ ਰਹੀ ਸੀ। ਇਹਦਾ ਮਤਲਬ ਸੋਸ਼ਲ ਮੀਡੀਆ ਤੇ ਕੀ ਸੀ ਸਭ ਕੁਝ ਦਿਖਾਵਾ। ਮੈਂ ਇਸੇ ਕਰਕੇ ਕਹਿੰਦੀ ਹੁੰਦੀ ਆ ਵੀ ਵਲੌਗਰਾਂ ਦੀ ਜ਼ਿੰਦਗੀ ਦੇਖ ਕੇ ਆਪਣੇ ਆਪ ਨੂੰ, ਆਪਣੇ ਰਿਸ਼ਤਿਆਂ ਨੂੰ ਖਰਾਬ ਨਾ ਕਰੋ, ਨਾ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਇਹਨਾਂ ਵਰਗੇ ਨਾ ਬਣੋ, ਕਿਉਂਕਿ ਆਪਾਂ ਬਹੁਤ ਵਧੀਆ, ਜੋ ਵੀ ਆਪਣੀ ਨਾਰਮਲ ਲਾਈਫ ਦੇ ਵਿੱਚ ਆਪਾਂ ਸਹੀ ਆ, ਵਧੀਆ ਜ਼ਿੰਦਗੀ ਆ ਆਪਣੀ ਇਹਨਾਂ ਨਾਲੋਂ ਕਿਤੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਪਹਿਲੀ ਵਾਰੀ ਚੈਨਲ ਤੇ ਆਏ ਹੋ, ਸਬਸਕ੍ਰਾਈਬ ਕਰ ਲਿਓ। ਮੇਰੇ ਇਸ ਚੈਨਲ ਤੇ ਤੁਹਾਨੂੰ ਨਵੀਆਂ-ਨਵੀਆਂ ਅਪਡੇਟਸ ਜਿਹੜੀਆਂ ਹੈਗੀਆਂ ਉਹ ਮਿਲਦੀਆਂ ਰਹਿਣਗੀਆਂ, ਚਾਹੇ ਉਹ ਕਿਸੇ ਵਲੌਗਰ ਬਾਰੇ ਹੈ, ਚਾਹੇ ਉਹ ਕਿਸੇ ਨਿਊਜ਼ ਰਿਲੇਟਡ ਹੈ, ਜੋ ਵੀ ਦੁਨੀਆ ਤੇ ਹੋ ਰਿਹਾ ਉਹਦੇ ਨਾਲ ਰਿਲੇਟਡ ਨਵੀਂ ਤੋਂ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੂਗੀ। ਸੱਚ ਝੂਠ ਤੁਹਾਡੇ ਸਾਹਮਣੇ ਇਸ ਚੈਨਲ ਤੇ ਆਪਾਂ ਲੈ ਕੇ ਆਇਆ ਕਰਾਂਗੇ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਉਮੀਦ ਆ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। Thank you.